ਤਾਂ ਦੱਸ ਦਈਏ ਕਿ ਹੁਸ਼ਿਆਰਪੁਰ ਵਿਖੇ ਸੂਬਾ ਪੱਧਰੀ ਵਣ ਮਹੋਤਸਵ ਸਮਾਗਮ ਕਰਵਾਇਆ ਗਿਆ ਹੈ, ਜਿਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਉਚੇਚੇ ਤੌਰ ਤੇ ਸ਼ਮੂਲੀਅਤ ਕੀਤੀ ਹੈ ਤੇ ਇਸ ਦੌਰਾਨ ਉਹਨਾਂ ਦੇ ਨਾਲ ਸੰਸਦ ਮੈਂਬਰ ਰਾਜਕੁਮਾਰ ਚੱਬੇਵਾਲ, ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਅਤੇ ਬ੍ਰਹਮ ਸ਼ੰਕਰ ਜਿੰਪਾ ਵੀ ਮੌਜੂਦ ਰਹੇ ਨੇ। ਇਸ ਮੌਕੇ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪ ਬੂਟਾ ਲਗਾ ਕੇ ਵਾਤਾਵਰਣ ਨੂੰ ਹਰਿਆ ਭਰਿਆ ਬਣਾਉਣ ਦਾ ਸੁਨੇਹਾ ਦਿੱਤਾ ਹੈ। ਉਹਨਾਂ ਨੇ ਇਸ ਮੌਕੇ ਲਗਾਈ ਗਈ ਪ੍ਰਦਰਸ਼ਨੀ ਤੇ ਲੱਗਾ ਸਮਾਨ ਵੇਖਿਆ ਹੈ ਤੇ ਉਸ ਬਾਰੇ ਜਾਣਕਾਰੀ ਵੀ ਹਾਸਲ ਕੀਤੀ ਹੈ। ਤਾਂ ਉਹਨਾਂ ਨੇ ਆਮ ਲੋਕਾਂ ਦੇ ਨਾਲ ਮੁਲਾਕਾਤ ਕਰਕੇ ਗੱਲਬਾਤ ਵੀ ਕੀਤੀ ਹੈ।
ਗੁਰੂ ਨਾਨਕ ਸਾਹਿਬ ਦੀ ਅੱਜ ਤੋਂ ਕੋਈ ਸਾਢੇ ਪੰਜ ਸੌ ਸਾਲ ਪਹਿਲਾਂ ਕਹੀ ਹੋਈ, ਕੀਤੇ ਹੋਏ ਵਚਨ, ਉਚਰੀ ਹੋਈ ਬਾਣੀ ਨਾਲ ਸ਼ੁਰੂ ਕਰੂੰਗਾ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਗੁਰੂ ਸਾਹਿਬ ਨੇ ਉਸ ਵੇਲੇ ਲਿਖਤਾ ਸੀ ਕਿ ਤਿੰਨ ਚੀਜ਼ਾਂ ਦੀ ਸਾਂਭ ਸੰਭਾਲ ਕਰ ਲਿਓ। ਪਵਨ, ਹਵਾ, ਹਵਾ ਨੂੰ ਗੁਰੂ ਦਾ ਦਰਜਾ, ਪਾਣੀ ਨੂੰ ਪਿਤਾ ਦਾ ਦਰਜਾ, ਧਰਤੀ ਨੂੰ ਮਾਤਾ ਦਾ ਦਰਜਾ। ਦੋਸਤੋ, ਜਿਸ ਵੇਲੇ ਗੁਰੂ ਸਾਹਿਬ ਨੇ ਲਿਖਿਆ ਹੋਊਗਾ, ਮੈਂ ਸੋਚਦਾ ਹੁੰਨਾ ਕਦੇ ਕਦੇ ਕਿ ਕਿੰਨੀ ਉਹਨਾਂ ਦੀ ਅੱਗੇ ਵਿਜ਼ਨਰੀ ਸੋਚ ਸੀ। ਜਿਸ ਵੇਲੇ ਲਿਖਿਆ ਹੋਊਗਾ ਉਸ ਵੇਲੇ ਤਾਂ ਕੋਈ ਫੈਕਟਰੀ ਧੂੰਆਂ ਨਹੀਂ ਕਰਦੀ ਹੋਣੀ, ਉਸ ਵੇਲੇ ਤਾਂ ਕੋਈ ਫੈਕਟਰੀ ਆਪਣਾ ਪੋਲੂਟਡ ਪਾਣੀ ਕਿਸੇ ਦਰਿਆ 'ਚ ਜਾਂ ਕਿਸੇ ਧਰਤੀ 'ਚ ਬੋਰ ਕਰਕੇ ਡੰਪ ਨਹੀਂ ਕਰਦੀ ਹੋਣੀ, ਉਸ ਵੇਲੇ ਤਾਂ ਕੋਈ ਸਪਰੇਆਂ ਨਹੀਂ ਕਰਦਾ ਹੋਣਾ ਮੋਨੋਕ੍ਰੋਟੋਫਾਸ। ਪਰ ਗੁਰੂ ਸਾਹਿਬ ਨੇ ਉਦੋਂ ਕਹਿਤਾ ਸੀ ਕਿ ਆਹ ਤਿੰਨ ਚੀਜ਼ਾਂ ਬਚਾ ਲਿਓ ਬਸ। ਤੇ ਅੱਜ ਉਹੀ ਤਿੰਨੇ ਚੀਜ਼ਾਂ ਖਤਰੇ 'ਚ ਨੇ ਜੀ। ਅੱਜ ਉਹੀ ਬਚਾਉਣੀਆਂ ਪੈਣਗੀਆਂ ਤੇ ਆਪਣਾ ਫਰਜ਼ ਬਣਦਾ ਹੈ। ਹਰ ਗੱਲ ਸਰਕਾਰ ਤੇ ਨਹੀਂ ਛੱਡ ਸਕਦੇ। ਆਪਾਂ ਨੂੰ ਇੱਕ ਜਿਸ ਤਰ੍ਹਾਂ ਤੁਸੀਂ ਅੱਜ ਆਏ ਹੋ, ਇਹ ਲਹਿਰ ਬਣਾਉਣੀ ਪਊਗੀ। ਸਰਕਾਰ ਵੀ ਤਾਂ ਤੁਹਾਡੇ ਚੋਂ ਹੁੰਦੀ ਹੈ, ਹੋਰ ਸਰਕਾਰ ਕਿੱਥੋਂ ਹੁੰਦੀ ਹੈ? ਤੁਸੀਂ ਹੀ ਚੁਣੇ ਹੋਏ ਆ, ਅਸੀਂ ਤੁਹਾਡੇ ਚੋਂ ਹੀ ਆ ਸਾਰੇ। ਸੋ ਵਣ ਮਹਾਉਤਸਵ ਅੱਜ ਜੰਗਲਾਤ ਵਿਭਾਗ ਨੇ ਬਹੁਤ ਵਧੀਆ ਪ੍ਰੋਗਰਾਮ ਕੀਤਾ। ਪਹਿਲੀ ਗੱਲ ਤਾਂ ਤੁਸੀਂ ਮੈਨੂੰ ਇਹ ਦੱਸੋ, ਹੁਸ਼ਿਆਰਪੁਰ ਵਾਲਿਓ, ਬਹੁਤ ਮੇਰੇ ਵੱਡੇ ਭਰਾਵਾਂ ਦੇ ਉਮਰ ਦੇ ਵੀ ਬੈਠੇ ਨੇ, ਮੇਰੇ ਪਿਤਾ ਜੀ ਦੀ ਉਮਰ ਦੇ ਵੀ ਬੈਠੇ ਨੇ, ਮੇਰੇ ਦਾਦਾ ਜੀ ਦੀ ਉਮਰ ਦੇ ਵੀ ਬੈਠੇ ਨੇ, ਬਹੁਤ ਸਾਰੇ ਪ੍ਰੋਗਰਾਮਾਂ 'ਚ ਗਏ ਹੋਏ। ਪੰਜਾਬ 'ਚ ਇਦੋਂ ਪਹਿਲਾਂ ਇਹੋ ਜਿਹੇ ਪ੍ਰੋਗਰਾਮ ਹੁੰਦੇ ਸੀ ਵੀ ਵਣ ਮਹਾਉਤਸਵ ਦਾ ਪ੍ਰੋਗਰਾਮ ਹੈ, ਜਾਂ ਨਿਯੁਕਤੀ ਪੱਤਰ ਵੰਡਣੇ ਹੈ, ਜਾਂ ਅਠਵੰਜਾ ਐਂਬੂਲੈਂਸਾਂ ਦੇਣੀਆਂ ਨੇ? ਇਹ ਤੋਂ ਪਹਿਲਾਂ ਤਾਂ ਪ੍ਰੋਗਰਾਮ ਹੀ ਨਹੀਂ ਹੁੰਦੇ ਸੀ ਇਹ।
ਕੱਲੀਆਂ ਰੈਲੀਆਂ ਹੀ ਹੁੰਦੀਆਂ ਸੀ ਬਸ, ਉਹ ਇੱਧਰ ਆ ਗਿਆ, ਉਹ ਉੱਧਰ ਚਲਾ ਗਿਆ, ਉਹ ਇੱਧਰ ਆ ਗਿਆ, ਇਹਦੇ ਇਹਦੇ ਗਲ 'ਚ ਪਾ ਕੇ ਸਰੋਪਾ ਬੋਲੇ ਸੋ ਨਿਹਾਲ, ਚਲੋ ਵੀ ਚਲੋ ਵੀ ਚਲੋ ਵੀ। ਆਹ ਤਰੱਕੀਆਂ ਵਾਲੇ ਫੰਕਸ਼ਨ, ਤਰੱਕੀਆਂ ਵਾਲੇ ਸਮਾਗਮ ਹੋਣੋਂ ਹੀ ਹਟ ਗਏ ਸੀਗੇ ਜੀ। ਅੱਜ ਪੂਰੇ ਦੇਸ਼ 'ਚ ਤੁਸੀਂ ਦੇਖਦੇ ਹੋਵੋਗੇ ਟੀਵੀ ਤੇ ਹੜ੍ਹਾਂ ਕਰਕੇ ਤਰਸਲ- ਤਰਥੱਲੀ ਮੱਚੀ ਪਈ ਹੈ ਜੀ। ਪਿਛਲੇ ਸਾਲ ਆਪਣੇ ਇਹਨਾਂ ਦਿਨਾਂ 'ਚ ਆਪਣੇ ਵੀ ਇਹ ਇਹੀ ਹਾਲ ਸੀ। ਸ਼ੁਕਰ ਹੈ ਇਸ ਵਾਰ ਥੋੜੀ ਜਿਹੀ ਮਿਹਰ ਹੈ, ਪ੍ਰਮਾਤਮਾ ਮਿਹਰ ਰੱਖੇ। ਕਾਰਨ ਕੀ ਹੈ? ਕਾਰਨ ਇਹ ਹੈ ਕਿ ਅਸੀਂ ਦਰਖਤਾਂ ਨੂੰ ਆਪਣੇ ਉੱਤੇ ਬੋਝ ਸਮਝਣ ਲੱਗ ਗਏ। ਇਹ ਯਾਰ ਫਸਲ ਖਰਾਬ ਕਰੂ, ਇਹ ਇੰਨੀ ਇਹਨੇ ਇਹਦੇ ਥੱਲੇ ਫਸਲ ਨਹੀਂ ਹੋਣੀ, ਪਰੇ ਵੱਢੋ ਇਹਨੂੰ। ਪਰ ਇਹ ਤਾਂ ਦੇਖੋ ਨਾ ਕਿ ਜਦੋਂ ਦਰਖਤ ਚਲਾ ਗਿਆ, ਐਦਾਂ ਕਰਕੇ ਇੱਕ ਇੱਕ ਕਰਕੇ ਬਹੁਤ ਸਾਰੇ ਦਰਖਤ ਚਲੇ ਗਏ, ਤੇ ਫਿਰ ਜਿਹੜੀ ਫਸਲ ਨੂੰ ਨੁਕਸਾਨ ਉਹ ਹੋਊਗਾ ਉਹ ਤਾਂ ਬਹੁਤ ਜ਼ਿਆਦਾ ਹੋਊਗਾ। ਅੱਜ ਹਿਮਾਚਲ ਪ੍ਰਦੇਸ਼ ਹੈ, ਲੈਂਡਸਲਾਈਡ ਹੁੰਦੀ ਹੈ, ਆਪਾਂ ਰੋਜ਼ ਸੁਣਦੇ ਹਾਂ ਫਲਾਨੇ ਥਾਵੇਂ ਪਹਾੜ ਥੱਲੇ ਆ ਗਿਆ ਜੀ ਧਰਤੀ ਤੇ, ਇੰਨੀਆਂ ਗੱਡੀਆਂ ਦੱਬੀਆਂ ਗਈਆਂ, ਇੰਨਾ ਮਲਬੇ ਥੱਲੇ ਹਜੇ ਭਾਲ ਜਾਰੀ ਆ। ਕੇਰਲਾ ਦੇ ਵਿੱਚ, ਵਾਇਨਾਡ 'ਚ ਕਿੰਨਾ ਨੁਕਸਾਨ ਹੋਇਆ। ਕਾਰਨ ਕੀ ਹੈ? ਪਹਾੜ ਕਰਤੇ ਘੋਨੇ ਮੋਨੇ, ਦਰਖਤ ਸਾਰੇ ਵੱਢ ਕੇ ਵੇਚ ਕੇ ਖਾ ਗਏ, ਤੇ ਹੋਰ ਪਾਣੀ ਨਾਲ ਪਹਾੜ ਤੁਰੇ ਆਉਂਦੇ ਨੇ। ਕਿਤੇ ਦਰਖਤ ਹੁੰਦੇ ਤਾਂ ਪਾਣੀ ਦੀ ਡਾਇਰੈਕਸ਼ਨ ਚੇਂਜ ਹੁੰਦੀ, ਉਹਦਾ ਫਲੋ ਘਟਦਾ, ਉਹ ਥੋੜਾ ਇੱਧਰ ਉੱਧਰ ਡਾਇਰੈਕਟ ਜਿਹੜੀ ਹੈ ਉਹਦੀ ਉਹਦਾ ਘੁਮਾਓ ਹੁੰਦਾ। ਹੁਣ ਸਿੱਧਾ ਹੀ ਪਾਣੀ ਆਉਂਦਾ, ਨਾਲ ਹੀ ਪਹਾੜ ਆ ਜਾਂਦਾ। ਸੋ ਇਸ ਕਰਕੇ ਇਹ ਸਰਕਾਰਾਂ ਦਾ ਕੰਮ ਨਹੀਂ। ਮੈਨੂੰ ਮਤਲਬ ਤੁਹਾਨੂੰ ਵੀ ਹੈਰਾਨੀ ਜਿਹੀ ਹੁੰਦੀ ਹੋਊਗੀ ਕਿ ਇਨਾਮਾਂ 'ਚ ਆਪਾਂ ਹੁਣ ਬੂਟੇ ਦੇਣ ਲੱਗ ਗਏ। ਇਨਾਮਾਂ 'ਚ ਕਿ ਇੱਕ ਬੂਟਾ ਵੀ ਦੇਵਾਂਗੇ ਤੁਹਾਨੂੰ ਜੀ। ਮਤਲਬ ਪਹਿਲਾਂ ਟਰੋਫੀਆਂ ਮਿਲਦੀਆਂ ਹੁੰਦੀਆਂ ਸੀ, ਹੁਣ ਬੂਟੇ ਦੇਣ ਲੱਗ ਗਏ। ਆਕਸੀਜਨ ਕਿੱਥੋਂ ਲਿਆਵਾਂਗੇ ਭਾਵਾਂ? ਸਾਹ ਤਾਂ ਲੈਣਾ ਹੈ, ਜਾਂ ਅਗਲੀ ਪੀੜ੍ਹੀ ਵਾਸਤੇ ਸਾਹ ਵੀ ਨਹੀਂ ਛੱਡ ਕੇ ਜਾਣੇ। ਅੱਜ ਮੈਂ ਇੱਕ ਸਲਾਹ ਦੇ ਰਿਹਾ, ਜੇ ਲੋੜ ਪਈ ਤਾਂ ਕਾਨੂੰਨ ਵੀ ਬਣਾ ਸਕਦੇ ਹਾਂ। ਬਿਜਲੀ ਫ੍ਰੀ ਹੈ ਜੀ ਪੰਜਾਬ 'ਚ, ਟਿਊਬਵੈੱਲਾਂ ਵਾਲੀ ਬਿਜਲੀ ਫ੍ਰੀ ਹੈ, ਖੇਤੀ ਵਾਲੀ। ਤੇ ਅੱਜ ਮੈਂ ਸਲਾਹ ਦੇ ਰਿਹਾ ਕਿਸਾਨਾਂ ਨੂੰ ਕਿ ਜਿਹਨੂੰ ਜਿਹਨੂੰ ਬਿਜਲੀ ਫ੍ਰੀ ਮਿਲਦੀ ਹੈ, ਮੋਟਰ ਫ੍ਰੀ ਚੱਲਦੀ ਹੈ, ਘੱਟੋ ਘੱਟ ਉਸ ਟਿਊਬਵੈੱਲ ਦੇ ਆਲੇ ਦੁਆਲੇ ਘੱਟੋ ਘੱਟ ਚਾਰ ਦਰਖਤ ਜ਼ਰੂਰ ਲਾਵੇ। ਵੱਧ ਲਾਉਣੇ ਤਾਂ ਬਾਹਲੀ ਸ਼ਾਬਾਸ਼ ਹੈ।
ਹਜੇ ਤਾਂ ਇਹ ਸਲਾਹ ਹੈ, ਜੇ ਲੋੜ ਪਈ ਤਾਂ ਕਾਨੂੰਨ ਵੀ ਬਣਾਉਣਾ ਪੈ ਸਕਦਾ, ਕਿਉਂਕਿ ਆਕਸੀਜਨ ਚਾਹੀਦੀ ਹੈ। ਫਿਰ ਇਹ ਨਾ ਹੋਵੇ ਨਾ ਕਿ ਆਕਸੀਜਨ ਵਾਸਤੇ ਵੀ ਧਰਨੇ ਦੇਣੇ ਪੈਣ ਕਿ ਭਗਵੰਤ ਮਾਨ ਸਾਨੂੰ ਹੁਣ ਸਾਹ ਲੈਣ ਵਾਸਤੇ ਆਕਸੀਜਨ ਦੇ ਦੇਵੇ, ਜਿੱਥੋਂ ਮਰਜ਼ੀ ਦੇਵੇ, ਅਸੀਂ ਕੀ ਕਰੀਏ। ਪਰਾਲੀ ਨੂੰ ਅੱਗ ਲਾਉਣ ਤੋਂ ਆਪਾਂ ਨਹੀਂ ਡਰਦੇ, ਬਲਕਿ ਜਿਹੜਾ ਕੋਈ ਅਫਸਰ ਸਮਝਾਉਣ ਜਾਂਦਾ ਨਾ ਲਾਓ, ਉਹਨੂੰ ਕਹਿੰਦੇ ਆ ਡੱਬੀ ਫੜਾ ਕੇ ਤੀਲੀ ਤੂੰ ਲਾ। ਸੋ ਮਤਲਬ ਆਪਣੀ ਵੀ ਤਾਂ ਜ਼ਿੰਮੇਵਾਰੀ ਬਣਦੀ ਹੈ ਨਾ ਕੋਈ। ਹਾਂ, ਸਰਕਾਰਾਂ ਵੱਲੋਂ ਜਿੰਨਾ ਹੁੰਦਾ ਕਰਦੇ ਆ, ਘੱਟੋ ਘੱਟ ਕੋਸ਼ਿਸ਼ ਕਰਦੇ ਆ। ਇਸ ਵਾਰ ਮੇਰੀ ਗੱਲ ਮੰਨ ਕੇ ਚੁਤਾਲੀ ਪਰਸੈਂਟ ਲੋਕਾਂ ਨੇ ਸਿੱਧੀ ਬਿਜਾਈ, ਜਿਹੜੀ ਝੋਨੇ ਦੀ ਸਿੱਧੀ ਬਿਜਾਈ ਹੈ, ਚੁਤਾਲੀ ਪਰਸੈਂਟ ਰਕਬਾ ਵੱਧ ਗਿਆ ਉਹਦੇ ਵਿੱਚ, ਤਾਂ ਕਿ ਪਾਣੀ ਘਟੇ। ਤੇ ਮੈਂ ਕੋਸ਼ਿਸ਼ ਇਹ ਕਰ ਰਿਹਾ, ਮੇਰੇ ਨਾਲ ਮੇਰੇ ਅਫਸਰ ਬੈਠੇ ਕ੍ਰਿਸ਼ਨ ਕੁਮਾਰ ਜੀ, ਦਿਨ ਰਾਤ ਸਾਡੀ ਕੋਸ਼ਿਸ਼ ਹੁੰਦੀ ਹੈ ਕਿਹੜੀ ਨਹਿਰ ਕਿੱਥੋਂ, ਕਿਹੜਾ ਸੂਆ, ਕਿਹੜਾ ਰਜਵਾਹਾ, ਕਿਹੜੀ ਕੱਸੀ ਕਿੱਧਰੋਂ ਕੱਢਣੀ ਹੈ, ਕਿੱਥੇ ਪਾਈਪਾਂ ਪਾਉਣੀਆਂ ਨੇ। ਅੱਜ ਜਦੋਂ ਸੋਲਾਂ ਮਾਰਚ ਨੂੰ ਸ਼ਹੀਦ ਆਜ਼ਮ ਦੇ ਪਵਿੱਤਰ ਪਿੰਡ ਖਟਕੜ ਕਲਾਂ ਦੇ ਵਿੱਚ ਸਹੁੰ ਚੁੱਕੀ ਸੀ, ਉਦੋਂ ਇੱਕੀ ਪਰਸੈਂਟ ਪਾਣੀ, ਪੱਤਰਕਾਰ ਸਾਹਿਬ ਬੈਠੇ ਨੇ, ਨੋਟ ਕਰ ਲਿਓ, ਸੋਲਾਂ ਮਾਰਚ ਨੂੰ ਜਦੋਂ ਟੇਕ ਓਵਰ ਕੀਤਾ, ਲੋਕਾਂ ਦੀ ਸਰਕਾਰ ਬਣੀ, ਇੱਕੀ ਪਰਸੈਂਟ ਪਾਣੀ ਯੂਜ਼ ਕਰ ਰਹੇ ਸੀ, ਇੱਕੀ ਪਰਸੈਂਟ ਪਾਣੀ ਇਸਤੇਮਾਲ ਕਰ ਰਿਹਾ ਸੀ ਪੰਜਾਬ ਆਪਣੀਆਂ ਨਹਿਰਾਂ ਦਾ। ਮੈਂ ਅਫਸਰਾਂ ਦੀਆਂ ਮੀਟਿੰਗਾਂ ਬੁਲਾਈਆਂ, ਮੈਂ ਕਿਹਾ ਵੀ ਜਿਹੜੀ ਸਾਡੇ ਪਿੰਡ ਕੱਸੀ ਹੁੰਦੀ ਸੀ ਅੱਜ ਤੋਂ ਤੀਹ ਸਾਲ ਪਹਿਲਾਂ, ਚਾਲੀ ਸਾਲ ਪਹਿਲਾਂ, ਚਲੋ ਜਦੋਂ ਅਸੀਂ ਛੇ ਛੇ ਸੱਤ ਸੱਤ ਸਾਲ ਦੇ ਹੁੰਦੇ ਸੀ, ਅੱਠ ਅੱਠ ਸਾਲ ਦੇ, ਦਸ ਦਸ ਸਾਲ ਦੇ ਹੁੰਦੇ ਸੀ, ਉਦੋਂ ਅਸੀਂ ਉਸ ਕੱਸੀ 'ਚ ਨਹਾਉਂਦੇ ਹੁੰਦੇ ਸੀ ਤੇ ਸਾਡੀਆਂ ਮਾਵਾਂ, ਚਾਚੀਆਂ, ਤਾਈਆਂ ਉਹ ਥਾਪੀ ਨਾਲ ਉੱਥੇ ਕੱਪੜੇ ਧੋਂਦੀਆਂ ਹੁੰਦੀਆਂ ਸੀ। ਮੈਂ ਕਿਹਾ ਮੇਰੇ ਪਿੰਡ ਵਾਲੀ ਕੱਸੀ ਲੱਭ ਕੇ ਦਿਖਾਓ ਕਿੱਧਰ ਗਈ। ਇੱਕ ਕੱਸੀ ਲੱਭੀ, ਉਹ ਕਹਿੰਦੇ ਜੀ ਉਹ ਤਾਂ ਬਾਹ ਲਈ, ਲੋਕਾਂ ਨੇ ਬਾਹ ਲਈ। ਮੈਂ ਕਿਹਾ ਕੋਈ ਗੱਲ ਨਹੀਂ, ਲੋਕਾਂ ਨਾਲ ਵੀ ਗੱਲ ਕਰ ਲੈਂਦੇ ਆ, ਉੱਪਰੋਂ ਬਾਹ ਲਓ।